ਸਮਰਾਲਾ ਪੁਲਿਸ ਵੱਲੋਂ ਹੀਰੋਇਨ ਸਪਲਾਈ ਕਰਨ ਜਾ ਰਹੀਆਂ ਦੋ ਸਹੇਲੀਆਂ ਨੂੰ ਕਾਬੂ ਕਰਨ ਬਾਰੇ ਖਬਰ ਮਿਲੀ ਹੈ। ਇਸ ਸੰਬੰਧੀ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਐਸਐਚਓ ਸਮਰਾਲਾ ਪਵਿੱਤਰ ਸਿੰਘ ਨੇ ਦੱਸਿਆ ਕਿ sub inspector Nitish Chaudhary police party ਦੇ ਨਾਲ ਹੈੱਡ ਚੌਂਕੀ ਦੇ ਸਾਹਮਣੇ ਨਾਕਾਬੰਦੀ ਕਰਕੇ ਸ਼ੱਕੀ ਵਿਅਕਤੀਆਂ ਅਤੇ ਵਾਹਨਾਂ ਦੀ ਜਾਂਚ ਕਰ ਰਹੇ ਸਨ। ਇਸ ਦੌਰਾਨ ਦੋ ਲੜਕੀਆਂ ਲੁਧਿਆਣਾ ਵੱਲ ਜਾ ਰਹੀ ਬੱਸ 'ਚੋਂ ਉਤਰ ਹੇਠਾਂ ਉਤਰੀਆਂ ਤੇ ਤੇਜ਼-ਤੇਜ਼ ਤੁਰਨ ਲੱਗੀਆਂ। ਸ਼ੱਕ ਪੈਣ ਤੇ ਉਹਨਾਂ ਨੂੰ ਰੋਕਿਆ। ਮਹਿਲਾ ਸਟਾਫ ਦੀ ਮਦਦ ਨਾਲ ਤਲਾਸ਼ੀ ਲਈ ਗਈ। ਉਹਨਾਂ ਕੋਲੋਂ ਸੱਠ ਗ੍ਰਾਮ ਹੀਰੋਇਨ ਬਰਾਮਦ ਹੋਈ, ਜਿਸ ਤੇ ਪੁਲਿਸ ਨੇ ਦੋਵਾਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਦੀ ਪਹਿਚਾਣ ਇਕਬਾਲ ਕੌਰ ਵੀਹ ਸਾਲ, ਹਾਕਮ ਸਿੰਘ ਵਾਲਾ, ਜ਼ਿਲ੍ਹਾ ਬਠਿੰਡਾ ਵਜੋਂ ਹੋਈ ਹੈ, ਜੋ ਇਸ ਸਮੇਂ ਬਲੌਂਗੀ ਮੋਹਾਲੀ ਵਿੱਚ ਰਹਿੰਦੀ ਹੈ ਅਤੇ ਅਮਰਪ੍ਰੀਤ ਕੌਰ ਬਰਨਾਲਾ, ਜੋ ਇਸ ਸਮੇਂ ਲਾਂਡਰਾ ਮੋਹਾਲੀ ਵਿੱਚ ਰਹਿੰਦੀ ਹੈ। ਪਵਿੱਤਰ ਸਿੰਘ ਨੇ ਦੱਸਿਆ ਕਿ ਦੋਵੇਂ ਕੁੜੀਆਂ ਸਹੇਲੀਆਂ ਹਨ, ਦੋਵੇਂ ਵਿਆਹੀਆਂ ਹੋਈਆਂ ਹਨ ਅਤੇ ਦੋਵਾਂ ਦਾ ਤਲਾਕ ਹੋ ਚੁੱਕਾ ਹੈ। ਉਹਨਾਂ ਕਿਹਾ ਕਿ ਸ਼ੁਰੂਆਤੀ ਜਾਂਚ ਤੋਂ ਪਤਾ ਲੱਗਾ ਹੈ ਕਿ ਇਹ ਦੋਵੇਂ ਫਿਰੋਜ਼ਪੁਰ ਤੋਂ ਚੰਡੀਗੜ੍ਹ ਵਿੱਚ ਹੀਰੋਇਨ ਸਪਲਾਈ ਕਰਨ ਜਾ ਰਹੀਆਂ ਸਨ ਅਤੇ ਇਹ ਦੋਵੇਂ ਆਪਣੀ ਇੱਛਾਵਾਂ ਪੂਰਤੀ ਲਈ ਇਸ ਗਲਤ ਕੰਮ ਵਿੱਚ ਸ਼ਾਮਲ ਹੋ ਗਈਆਂ।
ਇੱਕ ਬੱਸ ਲੁਧਿਆਣੇ ਤੋਂ ਚੰਡੀਗੜ੍ਹ ਵੱਲ ਨੂੰ ਜਾ ਰਹੀ ਸੀ ਤੇ ਉੱਥੇ ਜੋ ਸਵਾਰੀਆਂ ਉਤਰੀਆਂ, ਜਿਨ੍ਹਾਂ ਦੇ ਵਿੱਚ ਦੋ ਲੜਕੀਆਂ ਵੀ ਸੀ, ਤਾਂ ਉਹ ਪੁਲਿਸ ਪਾਰਟੀ ਨੂੰ ਵੇਖ ਕੇ ਥੋੜ੍ਹੇ ਜਿਹੇ ਤੇਜ਼ ਤੇਜ਼ ਚੱਲਣ ਲੱਗ ਪਏ, ਤਾਂ ਪੁਲਿਸ ਪਾਰਟੀ ਨੂੰ ਸ਼ੱਕ ਹੋ ਗਿਆ ਕਿ ਇਹਨਾਂ ਦੇ ਕੋਲੇ ਕੋਈ ਨਸ਼ੀਲਾ ਪਦਾਰਥ ਆ ਜਾਂ ਕੋਈ ਗਲਤ ਚੀਜ਼ ਆ। ਤਾਂ ਅੱਗੇ ਜਾ ਕੇ ਪੁਲਿਸ ਪਾਰਟੀ ਸਾਡੇ ਅਮ, ਪੁਲਿਸ ਪਾਰਟੀ ਇੰਚਾਰਜ ਐਸਆਈ ਲਤੀਸ਼ ਚੌਧਰੀ ਨੇ ਤੇ ਨਾਲ ਸਾਡੇ ਮਹਿਲਾ ਕਰਮਚਾਰੀ ਵੀ ਸੀ, ਉਹਨਾਂ ਦੋਨਾਂ ਲੜਕੀਆਂ ਨੂੰ ਨਾਮ ਪਤਾ ਪੁੱਛਿਆ ਤੇ ਇੱਕ ਨੇ ਨਾਮ ਦੱਸਿਆ ਆਪਣਾ ਇਕਬਾਲ ਕੌਰ, ਉਹ ਹਾਕਮ ਸਿੰਘ ਵਾਲਾ, ਡਿਸਟ੍ਰਿਕਟ ਬਠਿੰਡਾ ਦੇ ਰਹਿਣ ਵਾਲੀ ਸੀ। ਦੂਸਰੀ ਕੁੜੀ ਲੜਕੀ ਸੀ ਅਮਨਪ੍ਰੀਤ ਕੌਰ, ਉਹਦਾ ਆਪਣੇ ਸੇਖਵਾਂ ਰੋਡ ਬਰਨਾਲੇ ਦੀ ਰਹਿਣ ਵਾਲੀ ਸੀ। ਤਾਂ ਉਹਨਾਂ ਦੇ ਤਲਾਸ਼ੀ ਲਈ ਦੋਨਾਂ ਕੋਲੋਂ ਸੱਠ ਗ੍ਰਾਮ ਹੈਰੋਇਨ ਬਰਾਮਦ ਹੋਈ। ਇਹਨਾਂ ਦਾ ਨਹੀਂ ਪੜ੍ਹਾਈ ਦਾ ਗੱਲ ਅਜੇ ਸਾਹਮਣੇ ਨਹੀਂ ਆਈ। ਸਾਡੀ ਜਿਹੜੀ ਮੁੱਢਲੀ ਪੁੱਛਗਿੱਛ ਤੋਂ ਤਾਂ ਇਹੀ ਸਾਹਮਣੇ ਆਇਆ ਵੀ ਇਹ ਕਿਰਾਏ ਤੇ ਇੱਥੇ ਮਕਾਨ ਕਮਰਾ ਲੈ ਕੇ ਮੋਹਾਲੀ ਰਹਿੰਦੀਆਂ ਨੇ ਜੀ ਤੇ ਉੱਥੇ ਗਲਤੀ ਕੰਮ ਕਰਦੀਆਂ ਨੇ, ਧੰਦਾ ਕਰਦੀਆਂ ਨੇ ਹੈਰੋਇਨ ਦਾ।
ਇਹ ਸਹੇਲੀਆਂ ਵੀ ਆਪਸ ਵਿੱਚ?
ਜੀ।
ਸਹੇਲੀਆਂ ਨੇ ਦੋਨੋਂ ਆਪਸ ਵਿੱਚ?
ਆਪਸ ਵਿੱਚ ਹੀ ਇਹਨਾਂ ਦਾ ਮੇਲ ਮਿਲਾਪ ਇਹੀ ਹੈ ਜੀ, ਇੱਧਰੋਂ ਫਿਰੋਜ਼ਪੁਰ ਸਾਈਡ ਵੱਲੋਂ ਹੈਰੋਇਨ ਨੂੰ ਲੈ ਕੇ ਆਉਣੀ ਤੇ ਚੰਡੀਗੜ੍ਹ ਵੱਲ ਨੂੰ ਉੱਥੇ ਵੇਚਣੀ ਹੈ।
ਸਰ, ਮੁੱਢਲੀ ਜਾਂਚ ਆਇਆ ਸਾਹਮਣੇ ਵੀ ਇਹ ਜਿਹੜੇ ਆਪਣੇ ਸ਼ੌਕ ਪੂਰੇ ਕਰਨ ਲਈ ਇਹ ਕੰਮ ਕਰਦੇ ਨੇ ਕਿ ਕੀ ਹੈ ਸਾਰਾ ਮਾਮਲਾ?
ਬਿਲਕੁਲ ਜੀ, ਸ਼ੌਂਕ ਵੀ ਪੂਰੇ ਕਰਦੀਆਂ ਨੇ ਤੇ ਪੈਸੇ ਵੀ ਕਮਾਉਂਦੀਆਂ ਨੇ ਜੀ।
ਇਹ ਆਪ ਹੀ ਕਰਦੇ ਨੇ?
ਹਾਂਜੀ, ਇਹ ਦੋ ਹੀ ਲੜਕੀਆਂ ਆਪ ਵੀ ਹੈਰੋਇਨ ਪੀਂਦੀਆਂ ਨੇ।
ਕਿਹੜੀ ਤਰ੍ਹਾਂ ਦਾ ਤੁਹਾਡੇ ਕੋਲ ਮਾਮਲਾ ਦਰਜ ਕੀਤਾ ਗਿਆ?
ਹਾਂਜੀ, ਅਸੀਂ ਮੁਕੱਦਮਾ ਨੰਬਰ ਦੋ ਸੌ ਚਾਲੀ ਅੰਡਰ ਸੈਕਸ਼ਨ ਇੱਕੀ ਇਕਾਹਠ ਪਚਾਸੀ ਐਨਡੀਪੀਐਸ ਐਕਟ, ਥਾਣਾ ਪਲਾਈ, ਸੌਰੀ।